ਲਓ ਜੀ, ਉਤਰ ਕੇ ਵਹੁਟੀ ਪ੍ਰਾਹੁਣਾ।
ਜ਼ਿਆਦਾ ਕਾਹਲੀ ਵਹੁਟੀ ਬਾਹਰ ਖੜੀ ਰਹਿ ਗਈ, ਅੰਦਰ ਭੱਜ ਲਿਆ।
ਦਮੂ ਤਾਂ ਆਇਆ ਕੈਨੇਡਾ ਤੋਂ ਆਏ ਹੁੰਦੇ।
ਦਮੂ ਕੈਨੇਡਾ ਤੋਂ ਹੀ ਆਈ।
ਹੋਰ ਦਮੂ ਆ ਡੂਢ ਸੌ ਟੀ-ਸ਼ਰਟ ਤੂੰ ਵਾਲੀ।
ਤੇ ਦਮੂ ਹੁਣੀ ਕੈਨੇਡਾ ਤੋਂ ਹੀ ਆਏ ਅੱਜ, ਕੈਨੇਡਾ ਵਾਲੀ ਫੀਲਿੰਗ ਲੈ ਕੇ ਆਏ ਨੇ।
ਹਾਂ, ਤੁਸੀਂ ਤੁਹਾਡੀ ਪਾਲੀ ਮੈਂ।
ਬਸ ਬਸ,
ਉਹਨਾਂ ਦੇ ਕੱਪੜੇ ਹੈ ਨਹੀਂ।
ਕਿਹਦੇ ਵਾਸਤੇ?
ਉਹ ਤਾਂ ਤੈਨੂੰ ਪਤਾ ਹੈ ਅੱਗੇ ਕੱਪੜੇ ਨਾਲ ਪੈਂਦਾ।
ਉਹ ਤੈਨੂੰ ਪਤਾ ਫਿਰ ਚਿੱਲ ਮਾਰਦਾ ਬੰਦਾ।
ਕੱਪੜੇ ਸੁੱਕੇ ਨਹੀਂ ਹੈ
ਦੀਦੀ, ਸੁੱਕ ਗਏ ਕੱਪੜੇ ਭਲਾ?
ਨਹੀਂ ਹਜੇ ਹੈ।
ਮੈਨੂੰ ਲੱਗਾ।
ਗੱਡੀ ਤੋਂ ਸਮਾਨ ਉਰੇ ਕੱਢ ਲਓ ਇਹਨਾਂ ਨੇ, ਫਿਰ ਗੱਡੀ ਲੈ ਕੇ ਜਾਣੀ ਸਵੇਰੇ ਇਹ ਵਾਲੀ।
ਹਾਂ ਹਾਂ, ਹੁਣੇ ਹੀ ਕੱਢ ਲਓ।
ਆਓ, ਸਵੇਰੇ ਛੇ ਵਜੇ ਜਾਣਾ, ਮੁੜ ਕੇ ਸਮਾਨ ਕੱਢਦੇ ਫਿਰਾਂਗੇ।
ਹੋਰ ਕੀ ਹੈ, ਮੁੜ ਕੇ ਠਾ ਠਾ ਖਾਓਗੇ, ਸਮਾਨ ਕੱਢ ਲਓ ਗੱਡੀ 'ਚ।
ਇੱਥੇ ਹੱਥ ਸੱਟ ਲਵਾ ਲਈ ਆ
ਕਾਹਦੇ ਚ?
ਬਸ ਓਏ ਯਾਰ, ਐਡਾ
ਉੱਥੇ ਪੂਲ 'ਚ।
ਤੁਸੀਂ ਮਾਂ ਪਿਓ ਦੀ ਮੰਨਦੇ ਤਾਂ ਹੁੰਦੇ ਨਹੀਂ।
ਦਮੂ, ਇਹਨੂੰ ਮੈਂ ਠੋਕ ਦੇਣਾ ਯਾਰ ਇਹਨੂੰ ਛੋਟੇ ਨੂੰ।
ਹਾਏ,
ਸ਼ਿਕਾਇਤਾਂ ਲਾਉਣ ਲੱਗ ਜਾਂਦੇ ਸਾਰੇ।
ਕਹਿੰਤੇ ਨਾ ਤਾਂ ਪੁੱਤ ਤੇਰੇ ਫਿਕਰ ਹੈ ਉਹਨੂੰ ਤੇਰਾ।
ਹੋਰ ਤਾਂ ਦੱਸਦਾ ਉਹ ਵੀ ਤੇਰੇ ਸੱਟ ਵੱਜੀ ਆ।
ਹਾਂ, ਫਿਕਰ ਨਹੀਂ ਹੈਗਾ ਉਹਨੂੰ, ਐ ਵੀ ਮੈਂ ਮੈਂ- ਮੈਨੂੰ ਨੰਬਰ ਮਿਲ ਜਾਣਗੇ ਦੱਸ ਕੇ ਪਤਾ ਨਹੀਂ।
ਦੇ ਦੋ ਨੰਬਰ ਉਹਨੂੰ, ਦੇ ਦੋ ਨੰਬਰ।
ਕਿਆ ਫੜਾ ਪੁੱਤ ਮੰਮੀ।
ਆ ਇੱਕ ਫੜਿਓ।
ਲਾਈਟਾਂ ਕੱਢਣਾ ਬੰਦ ਕਰਿਓ, ਹਜੇ ਕੱਪੜੇ ਲਾਉਣੇ ਨੇ।
ਨਹੀਂ ਨਹੀਂ, ਹਜੇ ਤਾਂ ਹਜੇ ਹੁਣੇ ਪਾਏ ਨੇ ਸ਼ਾਮੀ ਇਹ।
ਆਓ, ਸ਼ਾਮ ਨੂੰ ਧੋਤੇ ਹੋਰ।
ਇਹ ਤਾਂ ਤੇ ਘਰ ਦੇ ਇੱਕ ਵੀ ਕੱਪੜਾ ਨਹੀਂ ਛੱਡਿਆ, ਜਿਹੜਾ ਲੱਭਿਆ ਉਹੀ ਰੱਖੀ ਗਏ ਜਿਹੜਾ।
ਲੈ ਆਏ ਸੀ ਸੂਟ? ਓਏ, ਸੂਟ ਲੈ ਆਏ ਸੀ।
ਮੰਮੀ, ਜਾਂ ਤਾਂ ਫੜ ਲਓ।
ਹਾਏ ਮੈਂ ਮਰ ਜਾ, ਮੈਂ ਉਹਨੂੰ ਉਹ ਬੜਾ
ਉਹ
ਤੁਹਾਨੂੰ ਕਹਿ ਤੇ ਰਹੇ, ਜਾਂ ਤਾਂ ਫੜ ਲਓ।
ਕੁੜੀ ਨੂੰ ਆਉਂਦਿਆਂ ਕੰਮ ਲਾਤਾ, ਦੇਖੀ ਪ੍ਰਾਹੁਣੇ ਨੇ।
ਅੰਬ ਨਹੀਂ ਲੈ ਕੇ ਆਏ? ਅੰਬ ਲਿਆਉਣੇ ਹਨ ਅੜੀਏ।
ਹਾਏ ਹਾਏ, ਕੋਈ ਫਰੂਟ ਨਹੀਂ ਲਿਆਉਣਾ ਤਾਂ।
ਸ਼ੈਂਪੂ ਵੀ ਲੈਂਦਾ। ਮੈਂ ਸਵੇਰ ਤੋਂ ਕਿਤੇ ਜਾਣਾ ਸੀ, ਮਰਨਾ ਸਵੇਰੇ।
ਤੇ ਤੇਰਾ ਉਸੇ ਸਿਰ ਸੁਣਾ ਕਿਸੇ ਨੇ।
ਉਹ ਡਵ ਸ਼ੈਂਪੂ ਪਿਆ ਉੱਥੇ, ਉਹਨਾਂ ਦਾ ਲੈ ਲਿਓ।
ਚੰਡੀਗੜ੍ਹ ਜਾਣਾ ਸੀ ਯਾਰ ਮੈਂ। ਇਹ ਕਿਹੜਾ ਸੂਟ ਆਇਆ?
ਤੁਹਾਡਾ ਬਾਕੀ ਸਮਾਨ ਤੇ ਗੱਡੀ 'ਚ ਕੱਢਣਾ ਨਹੀਂ।
ਨਵਾਂ ਬਣ ਗਿਆ। ਕੱਢਣਾ ਸਾਰਾ।
ਘੈਂਟ ਹੈ, ਸਿਲਕ ਦੇ ਉੱਤੇ ਆਇਆ।
ਆਹ ਸੂਟ ਆਏ ਨੇ।
ਖਾਦੀ ਸਿਲਕ ਤੇ।
ਕੱਲ ਵਾਲੇ ਸੂਟ ਉਹਨਾਂ ਨੂੰ ਬੜੇ ਪਸੰਦ ਆਏ, ਕਹਿੰਦੇ ਸੂਟ ਬਹੁਤ ਘੈਂਟ ਨੇ। ਦਮਨ ਨੂੰ ਵਕੇਸ਼ਨ ਤੇ ਲੈ ਕੇ ਚੱਲੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਤੇ ਸਵੇਰੇ ਸਵੇਰੇ ਰੈਡੀ ਹੋ ਗਏ ਅਸੀਂ, ਟਾਈਮ ਹੋ ਗਿਆ ਸਵਾ ਸੱਤ ਦਾ ਤੇ ਅਸੀਂ ਜਾ ਰਹੇ ਹਾਂ ਮੋਹਾਲੀ, ਜਿਵੇਂ ਤੁਹਾਨੂੰ ਪਤਾ ਹੈ। ਤੇ ਗਗਨ ਨੇ ਕਿੱਥੇ ਜਾਣਾ ਕੋਈ ਪਤਾ ਨਹੀਂ, ਰਾਹ ਛੱਡਣਾ ਗਗਨ ਨੇ, ਰਾਹ 'ਚ ਕਿਤੇ ਵੀ ਤਾਰ ਦੇਣਾ।
ਰੋਡ ਤੇ ਉਤਾਰ ਦਿਓ ਬਸ।
ਹਾਂ,
ਹਾਂ, ਉਹ ਰੇਂਜ ਰੋਵਰ ਹੈਗੀ ਸੀ।
ਆਵਾਜ਼ ਆਈ।
ਸ਼ਟਰ ਵਾਲੀ ਫੀਲਿੰਗ ਲੈ ਲਾ, ਫਿਰ ਕੀ ਜਾਂਦਾ।
ਕਹਿੰਤੇ ਚੱਲ ਮੈਨੂੰ ਪਿੱਛੇ ਦੇ ਦੇ ਪੁੱਤ, ਕਿਸੇ ਦੇ ਦੇ, ਕਿਸੇ ਦੇ।
ਚਲੋ ਚਲੋ ਗਗਨ, ਬੈਠੋ ਜਾ ਕੇ। ਚਲੋ ਬੈਠੋ ਫਟਾਫਟ, ਲੇਟ ਹੋ ਗਏ।
ਜਿਵੇਂ ਕਾ ਕੈਨੇਡਾ ਚੱਲਿਆ ਉਹ।
ਆਏ ਅਸੀਂ।
ਗਾਇਸ, ਹੁਣ ਆਪਾਂ ਚੱਲਦੇ ਹਾਂ। ਗੱਡੀ ਬਾਹਰ ਮੇਨ ਰੋਡ ਤੇ ਕੱਢ ਦਿੱਤੀ ਹੋਈ ਹੈ ਤੇ ਪੂਰੀ ਐ ਰੇਂਜ ਰੋਵਰ ਲੱਗ ਰਹੀ ਹੈ, ਹਨਾ ਫਤਿਹ?
ਗਾਣ ਦੇ।
ਬੈਠੋ ਮਾਸੀ, ਜਾਓ।
ਮੈਂ ਤਾਂ ਵਿੰਡੋ ਵਾਲੇ ਪਾਸੇ ਬੈਠਾ।
ਮੈਂ ਮੈਂ ਉਧਰੋਂ ਵਗ ਜਾਂਦੀ ਹਾਂ, ਚਲੋ ਫਿਰ।
ਜਾਓ ਫਿਰ ਜਿੱਧਰੋਂ ਜਿੰਦੇ ਜਿੱਧਰੋਂ।
ਬੈਠੋ ਮੈਂ।
ਇੱਕ ਤਾਂ ਵਿੰਡੋ ਦਾ ਬਹੁਤ ਵਿੰਡੋ ਵਾਲੀ ਸਾਈਡ ਬੈਠੀ ਉਧਰ ਦਮੂ ਆ ਰਹੀ ਆ।
ਆਪਾਂ ਜਿੱਦ ਕਰਕੇ ਵਿੰਡੋ ਵਾਲੀ ਸੀਟ ਤੇ ਬਹਿ ਗਏ ਆ।
ਹੁਣ ਤੁਹਾਡੇ ਨਾਲ ਜਾਣਾ ਹੈ ਹੈਂ? ਕਿਸੇ ਦਿਨ ਜਿੱਦਾਂ ਫਤਿਹ ਕਾਪੀਰਾਈਟ ਲੈਂਦਾ, ਇਦਾਂ ਕਿਸੇ ਦਿਨ ਭਾਜੀ ਨੇ ਵੀ ਲਿਆ ਦੇਣਾ ਮਿਲਣਾ ਤਾਂ ਕਾਪੀਰਾਈਟ। ਹੋਰ ਰਾਤੀ ਆ ਗਿਆ ਦੀਦੀ, ਫੇਰ ਫਤਿਹ ਆ ਗਿਆ ਸੀ ਵਿੱਚ।
ਇਹ ਡਸਟਬਿਨ ਬਾਥਰੂਮ ਨਾ
ਫਤਿਹ ਨੇ ਰਾਤੀ ਨਿੱਕਰ ਪਾਈ, ਉਹਨਾਂ ਨੇ ਸਾਨੂੰ ਵੀਡੀਓ ਡਿਲੀਟ ਕਰਤੀ। ਅੱਛਾ ਜੀ। ਹੋਰ।
ਚੱਲ ਬਸ ਕਰ। ਇਹ ਵੀ ਨਹੀਂ ਹੈਗਾ ਮੈਨੂੰ ਪੈਸੇ ਦਾ।
ਨਹੀਂ। ਤੇ ਲਓ ਜੀ, ਗਗਨ ਹੋਰੀ ਪਹੁੰਚ ਗਏ ਮਾਮੇ ਕੇ ਪਿੰਡ, ਇਹਨਾਂ ਨੂੰ ਛੱਡ ਕੇ ਤੇ ਅਸੀਂ ਚੱਲੇ ਆ। ਬਾਏ। ਉਹ ਮੈਨੂੰ ਤਾਂ ਲੈ ਜਾਓ, ਮੈਂ ਆਈ ਹਾਂ ਘਰ ਮਾੜਾ ਜਿਹਾ ਛੱਡ ਕੇ ਇਹਨਾਂ ਨੂੰ। ਆਈ ਆਈ ਆਈ, ਦੋ ਮਿੰਟ, ਦੋ ਮਿੰਟ, ਛੇਤੀ ਚਲੋ ਛੇਤੀ। ਤੇ ਲਓ ਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਅਸੀਂ ਆਪਣੇ ਨਾਨਕੇ ਪਿੰਡ ਤੇ ਹੁਣ ਚੱਲੇ ਹਾਂ ਜੀ ਅਸੀਂ ਅੱਗੇ ਮੋਹਾਲੀ। ਤੇ ਗਗਨ ਹੋਰਾਂ ਨੂੰ ਲਾ- ਉੱਥੇ ਤਾਰਤਾ ਆਪਣੇ ਮਾਮੇ ਹੋਰਾਂ ਕੋਲ ਤੇ ਆਉਂਦੇ ਹੋਏ ਅਸੀਂ ਉਹਨਾਂ ਨੂੰ ਲੈ ਜਾਂਗੇ। ਮੈਂ ਕਿਹਾ ਬੱਚਿਆਂ ਨੂੰ ਗਰਮੀ 'ਚ ਜ਼ਰੂਰ ਨਾਲ ਖਿੱਚਣਾ।
ਯਾਰ ਕੰਨੇ ਬੰਬ ਹੰਪ ਚ ਕਿੰਨੇ ਉੱਚੇ ਬਣਾਏ ਨੇ ਯਾਰ ਇਹ।
ਹਾਂ, ਬਾਹਲੇ ਉੱਚੇ ਨੇ ਉਰੇ। ਉਰੇ ਮੋੜ ਆ ਗਿਆ ਨਾ ਪਿੰਡ ਦਾ। ਤੇ ਇੱਕ ਮਾਮੇ ਕਾ ਘਰ ਇੱਧਰ ਆ ਤੇ ਇੱਕ ਇੱਧਰ ਆ, ਤੇ ਗਗਨ ਹੋਰੀ ਇੱਧਰ ਗਏ ਨੇ, ਫਿਰ ਇੱਧਰੋਂ ਇੱਧਰ ਜਾਣਗੇ।
ਹੂੰ
ਤੇ ਅਸੀਂ ਪਹਿਲਾਂ ਆਹ ਕਾਹਦੇ ਬੈਠੇ ਨੇ, ਬੜਾ ਹਰਿਆ ਭਰਿਆ ਆ। ਉਹ ਦੇਖਿਓ, ਉਹ ਕੋਠੀਆਂ ਹੁਣ ਪੈ ਗਈਆਂ, ਪਹਿਲਾਂ ਨਹੀਂ ਹਨਾ।
ਹੂੰ
ਬਹੁਤ ਸੋਹਣਾ ਬਣ ਗਿਆ ਨਾ।
ਹੂੰ
ਤੇ ਲਓ ਜੀ, ਅਸੀਂ ਚੱਲ ਪਏ ਸੀ, ਇੱਧਰੋਂ ਆਏ ਜੋਤੀ ਸਰੂਪ ਵੱਲੋਂ ਤੇ ਅਸੀਂ ਪਹੁੰਚ ਗਏ ਹਾਂ ਬਡਾਲੀ। ਤੇ ਅਸੀਂ ਮੈਂ ਕਿਹਾ ਪਹਿਲਾਂ ਥੋੜਾ ਬਹੁਤਾ ਬ੍ਰੇਕਫਾਸਟ ਕਰ ਲਈਏ, ਇੱਥੋਂ ਕੁਝ ਲੈ ਲਈਏ। ਦੇਖੋ ਕੁਝ ਹੈਗਾ ਇੱਧਰ ਕਿ ਇੱਧਰ ਛੋਟਾ ਮੋਟਾ ਸੈਂਡਵਿਚ ਲੈ ਲੈਂਦੇ ਹਾਂ ਹਨਾ।
ਸੈਂਡਵਿਚ ਲਾ ਕੇ ਫਿਰ ਗੱਡੀ 'ਚ ਹੀ ਖਾ ਲਾਂਗੇ।
ਹਾਂ, ਹੋਰ
ਪਹਿਲੇ ਲੇਟ ਹੋ ਗਏ ਆ ਇਸ ਟਾਈਮ ਤਾਂ ਅਸੀਂ ਤੁਹਾਨੂੰ ਉੱਥੇ ਪਹੁੰਚ ਜਾਣਾ ਚਾਹੀਦਾ ਸੀਗਾ।
ਨਹੀਂ ਵੈਸੇ ਚਲੋ ਕੋਈ ਗੱਲ ਨਹੀਂ, ਪਹੁੰਚ ਜਾਂਗੇ। ਹੁਣ ਭੁੱਖੇ ਢਿੱਡ ਜਾਵਾਂਗੇ ਤਾਂ ਔਖੇ ਹੋਵਾਂਗੇ।
ਉੱਥੇ ਖੜਨਾ ਪੈਂਦਾ ਭਾਈ।
ਹੋਰ ਕਿੰਨਾ ਚਿਰ ਖੜਨਾ ਪਏ। ਇੱਕ ਆਹ ਸੀ, ਅੱਛਾ ਉਹ ਹੋਰ ਆ, ਖਾਣ ਪੀਣ ਵਾਲਾ ਨਹੀਂ ਹੈਗਾ। ਚਲੋ ਜੀ, ਪਹੁੰਚ ਗਏ ਅਸੀਂ ਪੰਜਾਬ ਬੋਰਡ। ਤੇ ਇੱਧਰ ਅੱਜ ਇੰਨਾ ਕੁ ਰਸ਼ ਹੈ ਨਾ, ਪਤਾ ਨਹੀਂ ਅੱਜ ਕੀ ਹੈ, ਸਾਡਾ ਕੰਮ ਬਣ ਜੇ ਸਹੀ। ਸਾਡਾ ਹੁਣ ਚੌਥਾ ਪੰਜਵਾਂ ਚੱਕਰ ਹੈ ਇਹ, ਬੜੀ ਟੈਨਸ਼ਨ ਪਈ ਹੈ। ਇੱਥੇ ਧੁੱਪੇ ਲਾ ਦਿੰਦੇ ਹਾਂ, ਕੋਈ ਗੱਲ ਨਹੀਂ। ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਚਲੋ ਜੀ, ਨਾਨਕੇ ਅਸੀਂ ਵੀ ਪਹੁੰਚ ਗਏ ਹਾਂ। ਨਹੀਂ, ਉੱਥੇ ਏਸੀ ਲੱਗਾ ਹੈ।
ਹੈਲੋ ਲਾਈਟ ਤੇ ਆ ਗਈ। ਬੱਚੇ ਬੱਚਿਆਂ ਦਾ ਜੀ ਲੱਗ ਗਿਆ ਦੀਦੀ, ਮੈਂ ਕਿਹਾ ਬੱਚਿਆਂ ਦਾ ਜੀ ਲੱਗ ਗਿਆ।
ਇੱਧਰ ਲੱਗੇ ਨੇ ਮਿਸਤਰੀ ਸਾਡੇ ਤੇ ਅਸੀਂ ਇੱਧਰ ਬਹਿਣਾ ਦੂਜੀ ਭਰਜਾਈ ਘਰੇ। ਆ ਜਾਓ। ਅਗਲੇ ਮਿਸਤਰੀ ਲਾ ਰੱਖੇ ਨੇ, ਮਿਸਤਰੀ ਲਾ ਰੱਖੇ ਉਹਨਾਂ ਨੇ।
ਅੱਛਾ।
ਆ ਬਾਹਰ ਵਾਲੇ ਘਰੇ ਨਹੀਂ ਹੈਗੇ ਤੇ ਅਸੀਂ ਉਹਨਾਂ ਦੇ ਘਰੇ ਆ ਗਏ ਹੈ।
ਅਸੀਂ ਇੱਧਰ ਹੀ ਬੈਠੇ ਅਸੀਂ ਵੀ ਆ ਕੇ।
ਲਾਈਟ ਹੈਗੀ ਉਰੇ?
ਆ ਜਾਂਦੀ ਲਾਈਟ ਦੀ ਵੇਟ ਕਰਨੀ ਪੈਣੀ ਹੈ।
ਚੱਲ ਕੋਈ ਨਾ,
ਮੈਂ ਕਿਹਾ ਪਤਾ ਨਹੀਂ ਗੱਲ ਕਰਨ
ਤੂੰ ਐ ਨਮਕੀਨ ਨਾਲ ਹੀ ਰੱਜ ਲੈਣਾ
ਮੰਮਾ
ਹੈ।
ਉਹਦੀ ਐਕਟਿੰਗ ਕਰ ਰਿਹਾ
ਉਹਦੀ ਐਕਟਿੰਗ, ਉਹ ਤੇ ਵਿਚਾਰਾ ਢੱਕਣ ਚ ਦੋ ਦਾਣੇ ਪਾਈ ਬੈਠਾ ਤੇ ਤੂੰ ਐਡੀ ਕੌਲੀ ਫੜੀ ਬੈਠਾ ਹੈ।
ਉਹ ਉਹਦੀ ਰੀਸ ਨਾਲ ਖਾਂਦਾ ਪਿਆ। ਉਹ ਵੀ ਉਹਦੀ ਰੀਸ ਨਾਲ ਖਾਂਦਾ ਪਿਆ।
ਐਡੀ ਕੌਲੀ ਤੂੰ ਫੜੀ ਉਹਦੇ ਲਾ, ਉਹ ਵੀ ਤੈਨੂੰ ਵੇਖ ਵੇਖ ਖਾ ਰਿਹਾ ਤੇ ਤੂੰ ਵੀ ਉਹਨੂੰ ਦੇ ਦੇ ਖਾ ਰਿਹਾ ਹੈ।
ਹੈ।
ਸਹੀ ਗੱਲ ਹੈ।
ਤੇ ਇੱਧਰ ਫਤਿਹ, ਫਤਿਹ ਨੇ ਫੋਨ ਬੋਲੋ ਆ ਬੁਆ, ਵੈਰੀ ਗੁੱਡ ਬੁਆ।
ਗੁਰਸ਼ਾਨ, ਕਹਿ ਦੋ ਭੂਆ। ਭੂਆ ਕਿ ਭੂਆ ਆ ਜਾਓ। ਹਾਂ, ਤੁਹਾਡੀ ਮੰਮਾ ਨੂੰ ਆਂਦਾ।
ਆ, ਪਤਾ ਲੱਗ ਗਿਆ ਇਹਨੂੰ ਹੈ।
ਹਾਂ।
ਗੁਰਸ਼ਾਨ, ਭੂਆ ਕਿੱਥੇ ਆ? ਨਹੀਂ, ਮੈਂ ਵੀ ਭੂਆ ਹੀ ਆ। ਕਹਿੰਦਾ ਭੂਆ ਮੰਮੀ ਨੂੰ। ਮੈਂ ਕੌਣ ਆ? ਭੂਆ।
ਬਾਏ ਕਰ ਦੋ, ਬਾਏ।
ਬੋਲੋ, ਕਹਿ ਹੈਲੋ, ਹੈਲੋ ਕਹ ਭੂਆ, ਬੋਲੋ ਭੂਆ।
ਹੈਲੋ।
ਅੱਖ ਮਾਰ ਦੋ, ਅੱਖ ਮਾਰ, ਅੱਖ ਮਾਰ ਦੋ।
ਹਾਂ, ਓਏ ਓਏ, ਆ ਦੇਖੋ ਸਾਡਾ ਨਿੱਕਾ ਜਿਹਾ ਕਾਕਾ ਕੀ ਕਰਦਾ ਜੇ।
ਤੇ ਨੋਜੀ ਕਿੱਥੇ ਵੇ? ਨੋਜੀ ਕਿੱਥੇ?
ਦੱਸੋ ਨੋਜੀ, ਨੋਜੀ ਕਿੱਥੇ ਗੁਰਸ਼ਾਨ ਦੀ?
ਹੱਥ ਲਾ ਕੇ ਦੱਸੋ, ਹੱਥ ਲਾ ਕੇ।
ਗੁਰਸ਼ਾਨ ਦੀ ਨੋਜੀ ਕਿੱਥੇ ਆ?
ਤੀਤ ਕਿੱਥੇ ਨੇ?
ਆਏ ਅੱਛਾ, ਪਾਪਾ ਜੀ ਕਿੱਥੇ ਗਏ ਨੇ?
ਹੂੰ
ਪਾਪਾ ਜੀ ਕਿੱਥੇ?
ਪਾਪਾ ਜੀ ਕਿੱਥੇ ਨੇ?
ਪਾਪਾ ਜੀ ਕਿੱਥੇ ਨੇ? ਹਾਂ, ਵੀ ਬੜਾ ਯਾਦ ਕਰਦਾ ਨਾ ਮਾਮੇ ਨੂੰ ਹਨਾ ਬਹੁਤ।
ਉੱਥੇ ਫੋਟੋ ਪਈ ਸੀ ਨਾ ਪਾਪਾ ਜੀ ਦੀ, ਤੇ ਜਿਵੇਂ ਅਸੀਂ ਗੰਨੇ ਦਾ ਜੂਸ ਲਿਆਂਦਾ, ਪਹਿਲਾਂ ਉਹਨਾਂ ਨੂੰ ਪੁੱਛ ਕੇ ਆਇਆ, ਫਿਰ ਆਂਦਾ ਮੈਂ ਪੀਣੀ ਆ।
ਹਾਂ ਹਾਂ, ਹਾਏ ਬੜਾ ਯਾਦ ਕਰਦਾ।
ਹਾਂ, ਐਵੇਂ ਕਰਦਾ। ਛੋਟਾ ਸੀ ਨਾ ਉਦੋਂ, ਇਹਨੂੰ ਪ- ਮਾਂਜ ਕੇ ਆਏ ਹੋਣੇ ਹੋ ਤੁਸੀਂ ਭਾਂਡੇ।
ਹੂੰ,
ਆ ਬੀਬੀ ਭਾਂਡੇ ਮਾਂਜ।
ਇਹ ਭਾਂਡੇ ਮਿੰਜਣ ਨੂੰ ਲਿਆਂਦੀ ਬੀਬੀ, ਇਹ ਸਪੈਸ਼ਲ ਸੰਗਰੂ
ਮੈਂ ਮਾਰ ਜਾਈ ਆ।
ਇਹ ਚੌਂਕੇ ਚੜਾਤੀ ਆਂਦੀ।
ਮੈਂ ਤੇ ਇਹ ਕਹਿਣ ਡਈ ਆ ਕਿ ਚਲੋ ਜੇ ਜਾਣਾ, ਟਾਈਮ ਖਰਾਬ ਦੇ ਆਪਾਂ ਕਰਨ।
ਸੰਗਰੂਰ ਤੋਂ ਬੀਬੀ।
ਚਲੋ।
ਦੂਜੇ ਮਾਮੇ ਕੋਲ
ਹੁਣ ਤਾਰ ਭਾਜੀ ਪੈ ਗਏ, ਜਿੰਨੀ ਆਪਾਂ ਮੰਡਲੀਆਂ ਨੂੰ ਇੱਕ ਗੱਡੀ 'ਚ ਵਾਰਾ ਨਹੀਂ ਖਾਣਾ।
ਨਹੀਂ,
ਨਹੀਂ, ਅਵਤਾਰ ਭਾਜੀ ਨੂੰ ਪਿਆ ਰਹਿੰਦੇ, ਆਪਾਂ ਜਾ ਆਉਂਦੇ ਆ।
ਤੁਰ ਜਾਂਦੇ ਆ। ਨਹੀਂ, ਆ ਜਾਣਾ।
ਕਹਿੰਦਾ ਤੁਰ ਕੇ ਤੁਰ ਜੂ, ਫਿਰ ਅੱਧੀਆਂ ਤੇ ਰਾਹ 'ਚ ਡਿੱਗ ਜਾਣੀਆਂ ਨੇ।
ਹਾਂ
ਆਪਣੀ ਦੀਪ ਚ ਲਾ ਲੇਗਾ ਨਾ, ਤੁਹਾਡੇ ਵਾਲੀ ਸਨੀ ਚ ਲਾ ਲੈਣਗੇ।
ਹਾਂ ਹਾਂ, ਐ ਐ ਕਰ ਲਓ।
ਬਸ ਫਿਰ ਦੀਦੀ ਚਲੋ ਫਿਰ ਚੱਲੀਏ ਮੇਰੀ ਸਲਾਹ।
ਚਲੋ,
ਹੋਰ ਕਿਉਂ ਦੇ ਆ ਟਾਈਮ ਖਰਾਬ ਕਰਨਾ।
ਚਲੋ।
ਹੁਣ ਮੇਰੀਆਂ ਰੀਲਾਂ ਵੇਖਿਓ।
ਮੈਂ
ਜੇ ਕਿਸੇ ਨੇ ਮੇਕਅਪ
ਆਹ ਕਰੀਮ ਵੀ ਫੜ ਹੱਥ 'ਚ ਲੈ,
ਜੇ ਕਿਸੇ ਨੇ ਮੇਕਅਪ ਕਰਾਉਣਾ ਤੇ ਆ ਜਾਓ, ਆ ਦੇਖੋ
ਆ ਲੈ, ਆ ਲੈ ਕਰੀਮ।
ਮੇਕਅਪ ਆਰਟਿਸਟ ਬੜਾ ਤਗੜਾ ਆਇਆ।
ਇੱਧਰ ਗੁਰਸ਼ਾਨ, ਇੱਥੋਂ ਮੇਕਅਪ ਕਰਕੇ ਦਿਖਾਓ। ਵਾਹ, ਏਦਾਂ ਲਾਣੀ ਫਾਊਂਡੇਸ਼ਨ। ਉਹ ਭੱਜ ਗਿਆ, ਕੈਮਰਾ ਦੇਖ ਕੇ ਤੇ ਭੱਜ ਜਾਂਦਾ ਹੈ।
ਆਹ ਕੀਤੀ ਨਾ ਉਹਨੇ ਮੈਨੂੰ ਹੁਣ।
ਗੁਰਸ਼ਾਨ,
ਗੁਰਸ਼ਾਨ, ਆ ਵੇਖੋ,
ਗੁਰਸ਼ਾਨ ਆ ਜਾਓ, ਕਰੀਮ ਤਾਂ ਲਾ ਲਓ ਨਾਲ।
ਖਾਓ ਇਹਨੂੰ ਖਾਓ, ਇਹ ਉਹ ਕਹਿੰਦੀ ਖਾਣੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਖਾ ਲਓ ਇਹਨੂੰ, ਹੁਣੇ ਖਾ ਲਓ, ਇਹਦਾ ਟਾਈਮ ਥੋੜੀ ਕੋਈ
ਅੱਛਾ, ਏਦਾਂ ਆਊਗਾ ਗਲੋ, ਠੀਕ ਹੈ।
ਆ ਦਵਾਈ ਤੇ ਉਹ
ਇੱਕ ਪਾਸੇ ਤੁਸੀਂ ਕਰੀਮ ਦੀ ਟਿਊਬ ਫੜਨੀ, ਦੂਜੇ ਪਾਸੇ ਸਪੰਜ ਫੜ ਕੇ।
ਨਾ। ਸਵੇਰੇ ਸ਼ਾਮ ਹੀ ਜਦੋਂ ਤੁਹਾਨੂੰ ਜ਼ਿਆਦਾ ਲੱਗਦਾ ਇੱਕ ਖਾ ਲਓ, ਕੋਈ ਚੱਕਰ ਨਹੀਂ, ਸਵੇਰੇ ਸ਼ਾਮ ਦਾ ਨਹੀਂ।
ਆ ਦੇਖੋ, ਫਤਿਹ ਦਾ ਵੀ ਕਰ ਦੋ। ਵੈਰੀ ਗੁੱਡ, ਵੈਰੀ ਗੁੱਡ।
ਬਸ ਕੋਈ ਨਹੀਂ, ਖਾ ਲਓ ਇਹਨੂੰ, ਖਾ ਲਓ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਅੱਛਾ, ਵੀਰੇ ਨੂੰ ਕਿੱਛੀ ਦੇ ਦਿਓ, ਇੱਕ ਕਿੱਛੀ ਦੇ ਦਿਓ ਫਤਿਹ ਨੂੰ, ਫਤਿਹ ਨੂੰ ਕਿੱਛੀ ਦੇ ਦਿਓ। ਓ ਵੈਰੀ ਗੁੱਡ, ਵੈਰੀ ਗੁੱਡ, ਕਿੱਛੀ ਦੇਤੀ ਹੈ
ਉਹ ਤੁਸੀਂ ਖਾ ਲਓ।
ਰਾਣੀ ਚਾਚੀ ਕਿਵੇਂ ਤੁਰਦੀ ਏ?
ਸੋਨੇ। ਫਤਿਹ, ਸੋਨੂ, ਆ ਦੇਖੀ ਰਾਣੀ ਚਾਚੀ ਕਿਵੇਂ ਤੁਰਦੀ ਹੈ,
ਰਾਣੀ ਚਾਚੀ, ਰਾਣੀ ਚਾਚੀ ਕਿਵੇਂ ਤੁਰਦੀ ਏ?
ਮਾਰ ਤੇ ਹਾਏ, ਇਹਨੂੰ ਕੌਣ ਦੱਸਦਾ ਹੈ?
ਇਦਾਂ ਤੁਰ ਵੇਖ ਵੇਖ ਕੇ।
ਵੇਖ ਲੈਂਦਾ। ਉਧਰ ਨੂੰ ਤੁਰ ਕੇ ਜਾ, ਉਧਰ ਨੂੰ।
ਹਾਂ, ਉਧਰ ਨੂੰ ਤੁਰ ਕੇ ਦਿਖਾਓ।
ਕਿਵੇਂ ਰਾਣੀ ਚਾਚੀ ਤੁਰਦੀ ਏ?
ਬਸ ਉਹੀ ਗੱਲ ਪੱਲੇ ਫੜ ਲਈ।
ਹਾਏ ਰੱਬਾ, ਦੀਦੀ ਉਹ ਦੇਖੀ ਆ ਗਈ ਨਕਲਾਂ।
ਓ ਨੀ ਮੈਂ ਮਰ ਜਾ, ਹਾਏ ਉਹਦੇ ਮੂੰਹ ਤੇ
ਉਹ ਵੀ ਲੋਕ ਬੰਦਾ।
ਲਿਪਸਟਿਕ ਵੀ ਲਾ ਲਓ, ਲਿਪਸਟਿਕ ਵੀ ਲਗਾ ਲਓ। ਗੁਰਸ਼ਾਨ ਆ ਲਓ, ਲਾ ਰਹੇ ਲਾ ਰਹੇ, ਫੜ ਰਹੇ ਫੜ ਰਹੇ।
ਆ ਕਿੱਥੇ ਲਾਈ ਦੀ ਲਿਪਸਟਿਕ? ਆ ਸੁੱਟਣਾ ਨਹੀਂ ਥੱਲੇ।
ਨਾ ਇੰਨਾ ਪਤਾ ਹੈ ਕਿ ਰਾਣੀ ਚਾਚੀ ਕਿਵੇਂ ਤੁਰਦੀ ਹੈ।
ਲਾ ਲਓ ਲਿਪਸਟਿਕ ਵੀ ਲਾ ਲਓ ਹੁਣ। ਚਲੋ ਹਾਂ
ਇਹ ਖਾ ਲਓ, ਖਾ ਲਓ, ਖਾ ਲਓ। ਨਹੀਂ ਨਹੀਂ, ਆ ਖਾਓ, ਇਸ ਟਾਈਮ ਇਹ ਖਾਓ।
ਲਾ ਲਓ, ਲਗਾ ਲਓ।
ਲਿਪਸਟਿਕ ਲਾ ਲੈ, ਲਾ ਕਿਤੇ। ਹਾਂ,
ਅੱਛਾ, ਖੋਲ ਕੇ ਦੋ ਕਹਿੰਦਾ।
ਇਹ ਰੰਗ ਦੀ ਨਾ ਲੈ ਲੈਣਾ ਫਿਰ।
ਚਲੋ ਲਾ, ਏਦਾਂ ਹੀ ਲਾਓ, ਖੁੱਲ ਗਈ।
ਇੱਥੇ ਗੁਰਸ਼ਾਨ,
ਇਹ
ਕਰ ਲਓ, ਕਰ ਲਓ,
ਲਿਪਸ
ਖਾਣੀ ਹੈ ਇਹ।
ਲਿਪਸ ਤੇ ਲਾ ਲਓ।
ਤੇ, ਲਿਪਸ, ਲਿਪਸ, ਲਿਪਸ ਇੱਥੇ। ਦੱਸ ਹੁਣ।
ਨਹੀਂ ਨਹੀਂ, ਤੁਸੀਂ ਆ ਖਾ ਲਓ, ਇਹਦੇ ਨਾਲ ਜ਼ਿਆਦਾ
ਅੱਗ ਬਣਦਾ ਸੀ, ਬੰਨ ਲਓ।
ਆ ਦੇਖੋ ਇਹ ਇੱਧਰ ਗੁਰਸ਼ਾਨ ਪੱਗ ਬੰਨਣ ਲੱਗੇ।
ਸਾਰਾ ਟੱਬਰ।
ਪੱਗ ਦੇ ਕਿੱਥੋਂ ਲਿਆਇਆ ਗੁਰਸ਼ਾਨ?
ਹਾਂ, ਆਪਣੇ ਆਪਣੇ ਮੇਚੇ ਦੀ ਲਿਆਂਦੀ ਏ।
ਪੱਗ ਦਿਖਾਇਓ। ਵਾਹ ਵਾਹ, ਪੱਗ ਬਹੁਤ ਵੱਡੀ ਏ, ਜਿੱਡੇ ਕੁ ਤੁਸੀਂ ਓਡੀ ਕੁ ਪੱਗ ਏ ਹਨਾ। ਬੰਨੋ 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 ਪੱਗ।
ਆਵਾਜ਼ ਮਾਰ ਦੋ ਭੂਆ ਨੂੰ, ਭੂਆ ਨੂੰ ਆਵਾਜ਼ ਮਾਰੋ।
ਏ ਏ ਚ ਭੂਆ, ਭੂਆ ਨੂੰ ਆਵਾਜ਼ ਮਾਰੋ,
ਇੱਧਰ ਮੂੰਹ ਕਰਕੇ ਭੂ ਆਵਾਜ਼ ਮਾਰਿਓ ਭੂਆ ਨੂੰ।
ਭੂਆ ਨੂੰ ਆਵਾਜ਼ ਮਾਰੋ। ਭੂਆ ਕਿੱਥੇ ਆ?
ਆਹਾ, ਕੀ ਹੁੰਦਾ?
ਆ
ਭੂਆ ਕਿੱਥੇ? ਭੂਆ ਆ ਸੀ, ਹਾਏ ਪੂਰਾ ਜਾਣਦਾ ਹੈ। ਭੂਆ ਕਿੱਥੇ ਆ?
ਆਵਾਜ਼ ਮਾਰਿਓ ਭੂਆ।
ਆ ਭੂਆ ਕਹਿਣਾ ਸਿੱਖ ਗਿਆ।
ਹਾਂ।
ਪੱਗ ਨਹੀਂ ਬੰਨਣੀ? ਉਹ ਲੈਟ ਗਈ, ਹਾਏ ਏਸੀ ਬੰਦ। ਗੁਰਸ਼ਾਨ ਲੈਟ ਗਈ। ਹਾਂਜੀ,
ਇਹਨੇ ਕਹਿਣਾ ਸੂਟ ਬੜਾ ਮਹਿੰਗਾ ਪਾਇਆ ਤੇ ਚੁੰਨੀ ਉਹਦੇ ਚ ਕੀ ਕੁਛ ਵੀ ਨਹੀਂ, ਇਹਦੇ ਚ ਹੀ ਜੋ ਕੁਛ ਹੈਗਾ।
ਚੁੰਨੀ ਬਹੁਤ ਮਹਿੰਗੀ ਹੈ। ਪਰਸ ਘਰੇ ਹੀ ਰਹਿਣ ਦੇ, ਪਰਸ ਪਿਆ ਰਹਿਣ ਦੇ ਗਗਨ।
ਨਹੀਂ, ਤੂੰ ਭਾਬੀ ਕਹਿੰਦੀ ਟੋਰ ਕੱਢ ਕੇ ਜਾ।
ਲੈ ਭਰਜਾਈ ਤੂੰ ਵੀ ਪਾਲਾ ਨਾ। ਇੱਧਰ ਟੈਲਾਂ ਕੱਟੀਆਂ ਜਾ ਰਹੀਆਂ ਬਾਹਰ।
ਫਤਿਹ ਫਤਿਹ, ਜਿਹੜੇ ਜਿਹੜੇ ਰੂਮ 'ਚ ਪਾਪਾ ਸੋ ਰਹੇ ਨੇ ਨਾ, ਉੱਥੇ ਵਾਲੀ ਚੁੰਨੀ ਤੇ ਲੈ ਕੇ ਆਣਾ।
ਮਿਸਤਰੀ ਵਿਚਾਰੇ ਕੰਮ ਕਰ ਰਹੇ, ਤੁਸੀਂ ਉਹਨਾਂ ਨੂੰ ਤੰਗ ਕਰ ਰੱਖਿਆ।
ਆਹ ਵਾਲੀ ਸਾਰ ਇੱਕ ਸਾਰੀਆਂ ਤਿੰਨ ਫਲੋ ਕੰਧਾਂ ਐਵੇਂ ਦੀਆਂ ਨੇ ਤੇ ਇੱਕ ਕੰਧ।
ਅੱਛਾ ਅੱਛਾ, ਕੰਧਾਂ ਠੀਕ ਹੈ, ਠੀਕ ਹੈ।
ਉਹਦੇ 'ਚ ਨਹੀਂ ਬਹਿੰਦੇ ਸੀ ਅਸੀਂ ਫਰਿੱਜ 'ਚ ਹੀ।
ਉੱਥੇ ਬਹਿ ਜਾ। ਅੱਛਾ ਨਹੀਂ, ਉਹ ਬਾਹਰ ਖੜੀ ਉਹੀ ਲੈ ਚੱਲ।
ਸਾਡੇ ਵਾਲੀ ਚਾਬੀ ਕਿੱਥੇ ਦੀਦੀ?
ਪਰਸ ਚੋਂ ਚਾਬੀ ਕੱਢ ਦਿਆ, ਉਹ ਅੰਦਰ ਪਰਸ ਪਿਆ ਈ, ਭੱਜ ਕੇ ਜਾ।
ਜ਼ਰੂਰੀ ਉਹਨੂੰ ਕੱਢਣਾ ਕਦੀ ਨੂੰ।
ਇਹਨੂੰ ਜ਼ਰੂਰ ਕੱਢਣਾ।
ਉਹ ਖੜੀ।
ਚਲੋ ਚਲੋ, ਮੰਮੀ ਨੂੰ ਲੈ ਕੇ ਚੱਲੀਏ ਦੂਜੇ ਭਰਾ ਕੋਲ, ਭਰਜਾਈ ਕੋਲ ਲੈ ਕੇ ਚੱਲੀਏ ਮੰਮੀ ਨੂੰ।
ਇਹ ਚਾਬੀ ਲਈ ਆ? ਮੈਂ ਕਿਹਾ ਚਾਬੀ ਅਵਤਾਰ ਵਾਲੀ ਉੱਥੇ ਪਈ ਸੀ।
ਆਹੋ ਚਾਬੀ ਨਾਲ ਹੀ ਚੱਲਣੀ। ਹਾਂ ਹਾਂ, ਚਾਬੀ ਲੈਣ ਗਈ
ਸੁਣਿਆ ਇਹਦੇ 'ਚ ਪਿਆ
ਆ। ਪਰਸ ਐਡਾ ਲੈ ਕੇ ਆਈ,
ਉਹ ਕੀ ਪਤਾ, ਉਹ ਕੀ ਪਤਾ ਕਿਸੇ ਦੀ ਚੀਜ਼ ਹੈ।
ਜੋ ਕੁਛ ਵੀ ਪਿਆ।
ਐਡਾ ਭਰਿਆ ਕਾਹਦਾ ਹੀ?
ਹਾਂ, ਸਹੀ ਗੱਲ ਹੈ।
ਵੇਖ ਕੇ ਪਤਾ
ਕਰ ਲੋ ਨਾ।
ਨਹੀਂ ਭਰਿਆ ਕਾਹਦਾ ਹੀ ਪਰਸ?
ਲੱਗਦਾ ਪਰ ਹੈ।
ਮੈਂ ਕਿਤੇ ਸ਼ਗਨ ਨਾ ਕਿਹਨੂੰ ਦੇਣਾ ਪੈ ਜੇ, ਤੇ ਜੇ ਕਿਸੇ ਨੇ ਦੇਤਾ ਉਹ ਵੀ ਇਹ 'ਚ ਹੀ
ਚਲੋ ਤੁਰੋ ਹੁਣ।
ਇਹਨੂੰ ਇਹਦੇ ਵਿੱਚ ਕਰ ਲਓ ਨਾ।
ਪਾਉਣਾ।
ਮੈਂ ਕਿਹਾ ਧੁੱਪ ਜੀ।
ਚਲੋ ਜੀ, ਹੁਣ ਅਸੀਂ ਚੱਲੇ ਆਪਣੇ ਦੂਜੇ ਮਾਮੇ ਦੇ ਘਰੇ।
ਉਹ ਚੱਲੀਆਂ ਸੰਗਤਾਂ ਉੱਧਰ।
ਇੱਥੋਂ ਹੀ ਚਾਹ ਪਾਣੀ ਪੀ ਲਿਆ, ਹੁਣ ਅਸੀਂ ਉੱਧਰ ਜਾਂਦੇ ਆ ਤੇ ਉੱਧਰ ਵੀ ਪਕੌੜੇ ਪਕੌੜੇ ਕੱਢੇ ਪਏ ਨੇ ਕਹਿੰਦੇ, ਪਰ ਅਸੀਂ ਖਾਣੇ ਨਹੀਂ, ਗੈਸ ਗੂਸ ਬਣ ਜਾਣੀ ਕਹਿੰਦੇ, ਤੇਜ਼ਾਬ ਬਣ ਜਾਣਾ।
ਗੋਲੀਆਂ ਖਾ ਕੇ ਤੁਰਿਆ।
ਤੇਜ਼ਾਬ ਦੀਆਂ ਗੋਲੀਆਂ ਖਾ ਲਈਆਂ ਇਹਨਾਂ ਨੇ।
ਪਕੌੜੇ ਤੇ ਸਮੋਸੇ ਚੱਲਣ ਦੇ।
ਇਹ ਕਹਿੰਦੇ ਕਿ ਨਹੀਂ, ਇਹਨਾਂ ਨੇ ਤੇਜ਼ਾਬ ਦੇ ਕੈਪਸੂਲ ਖਾ ਲਏ, ਕਹਿੰਦੇ ਫਿਰ ਤੇਜ਼ਾਬ ਨਾ ਬਣ ਜੇ ਜ਼ਿਆਦਾ ਖਾਣ ਨਾਲ।
ਤਾਂ ਹੀ ਤੇ ਮੈਂ ਤੁਹਾਨੂੰ ਠੰਡੀ ਲੱਸੀ ਪਿਆਈ ਕਿ ਸੈੱਟ ਹੋ ਜਾਏਗਾ। ਸਹੀ ਗੱਲ। ਵੀ ਜਾਣਾ ਕਹਿੰਦੀ ਮੇਰਾ ਟਾਈਮ ਨਹੀਂ ਲੱਗਦਾ।
ਅਮਨ ਪਤਾ ਕਹਿੰਦੀ ਮੇਰਾ ਜੀ ਕਰਦਾ ਮੈਂ ਵੀ ਜਾਵਾਂ, ਮੇਰਾ ਜੀ ਕਰਦਾ ਮੈਂ ਵੀ ਜਾਵਾਂ, ਪਰ ਮੈਂ ਜਾ ਨਹੀਂ ਸਕਦੀ।
ਕਹਿੰਦੀ ਮੇਰਾ
ਹੈਲੋ ਹੈਲੋ,
ਤੂੰ ਹੀ ਰੀਲ ਤੇ ਪਾਈ ਨਹੀਂ ਗੁਰਸ਼ਾਨ, ਫਿਰ ਜੁੱਤੀ ਮੈਂ ਪਾ ਲਈ।
ਆ
ਆਹੋ
ਇਹ ਤੇ ਤੁਸੀਂ ਦੂਜੀ ਜੁੱਤੀ ਨਹੀਂ ਵੇਖੀ ਜਿਹੜੀ ਵੀਡੀਓ 'ਚ ਪਾਈ ਸੀ ਇਹਨੇ।
ਉਹ ਪਹਿਲਾਂ ਬਹਿ ਗਿਆ ਜਾ ਕੇ।
ਰਈ ਸਾਡੇ ਮਿਸਤਰੀਆਂ ਨੇ ਇੰਨਾ ਗੰਦ ਪਾ ਰੱਖਿਆ ਨਾ,
ਦੀਦੀ, ਮੈਂ ਸ਼ਾਮ ਨੂੰ ਸਫਾਈ ਕਰਦੀ
ਮਿੱਟੀ ਮਿੱਟੀ ਹੋਈ ਪਈ। ਸ਼ਾਮ ਨੂੰ ਨਾ ਹੁਣ ਇੱਕੋ ਵਾਰੀ ਸਫਾਈ ਕਰਿਆ ਹੋਰ
ਇੱਕੋ ਵਾਰੀ, ਇੱਕੋ ਵਾਰੀ ਬਸ ਸਫਾਈ ਕਰਦੀ ਆ ਸਾਰੀ।
ਪਤਾ ਕੀ ਉਹ ਮਿਸਤਰੀ ਰੋਜ਼ ਲੰਘਦੇ ਵੜਦੇ ਮਿੱਟੀ ਮਿੱਟੀ ਹੋਈ ਜਾਂਦੀ ਹੈ। ਲਓ ਜੀ, ਇੱਧਰ
ਇਹ ਬਸ ਜਾਣ ਦੀ ਦੇਰ ਹੈ ਉਸੇ ਟਾਈਮ
ਇੱਧਰ ਬਣ ਰਹੀ ਹੈ ਰੋਟੀ ਤੇ ਹੁਣ ਲੱਗਿਆ ਰੋਟੀ ਖਾਣ।
ਝਾੜੂ ਪੋਚਾ।
ਨਾਲ ਚੌਲ ਬਣਾਏ ਨੇ ਤੇ ਹਾਂ ਮੈਂ ਕਿਤੇ ਚੌਲ ਬਣਾਏ, ਫਿਰ ਤਾਂ ਫੁਲਕਿਆਂ ਦੀ ਲੋੜ ਹੀ ਨਹੀਂ।
ਨਹੀਂ ਨਹੀਂ, ਰੋਟੀਆਂ।
ਨਾ ਨਾ, ਰੋਟੀ ਹੈ।
ਅੱਛਾ ਚਲੋ ਠੀਕ ਹੈ।
ਹਾਏ ਗਰਮੀ ਲਵੀ, ਹਾਏ
ਹੋਰ ਗਰਮੀ
ਗਰਮੀ ਨੇ ਵੱਟ ਕਰਾਈ ਪਈ।
ਗਰਮੀ ਚ ਹੋ ਗਰਮੀ, ਪੱਖਾ ਪੁੱਖਾ ਲਾ ਲਓ ਯਾਰ ਉਰੇ।
ਨੇ ਤਾਂ ਵੱਟ ਕੱਢੇ ਪਏ ਨੇ। ਆਹ ਲਾਉਂਦੇ ਆ ਫਰਾਟਾ ਜਿਹਾ ਇੱਥੇ
ਹੋਰ ਇੱਥੇ ਤਾਂ ਔਖਾ ਹੋ ਜੂ।
ਚਾਰ ਚਾਰ ਹੈਗਾ ਲਵੀ ਅੰਬ ਅੰਬ ਦਾ।
ਹੈਗਾ ਵਿੱਚ ਥੱਲੇ ਪਿਆ ਜੇ।
ਆ ਦੇ ਮੋਟਰਸਾਈਕਲ ਉੱਥੇ ਖੇਡਣ ਦੇ ਭਰਜਾਈ ਕੋਲ ਉਹ। ਇੱਕ ਆ ਚੂਹਾ ਛੱਡਾ, ਆ ਚੂਹਾ ਛੱਡਾ ਆ ਖੇਡਦਾ ਪਿਆ ਆ ਆ ਚੂਹੇ, ਓ ਚੂਹੇ। ਆ ਬੁਲਟ ਤੇ ਚੱਲਦੇ ਆ ਆਪਾਂ ਅਵਤਾਰ ਹੁਣ, ਹੈਂ ਬੁਲਟ ਤੇ ਚੱਲਦੇ ਆ। ਆਓ ਥੱਲੇ ਪੈਰਾਂ ਨਾਲ ਰੇਸ ਹੁੰਦੀ ਏ, ਆ ਦੇਖੋ ਪੈਰਾਂ ਥੱਲੇ ਰੇਸ, ਪੈਰਾਂ ਥੱਲੇ ਰੇਸ ਆ, ਇੱਥੋਂ ਚੱਲਦਾ।
ਉਹ ਦੇਖੋ, ਉਹਦੀ ਸਫਾਈ ਹੋ ਰਹੀ ਹੈ, ਦੇਖੀ।
ਉਹ ਸਟ੍ਰਾਈਕ ਆ ਜੂਗੀ ਜੀ ਗੁਰਸ਼ਾਨ ਨੂੰ ਦਿਖਾ ਦੋ।
ਤੁਸੀਂ ਤਾਂ ਬਿਲਕੁਲ ਨਾਲ ਹੀ ਲਾਤੀ ਗੱਡੀ ਪਾਪਾ ਨੇ ਤਾਂ ਮੁਰੇ ਜਮਾਂ ਗੱਡੀ ਨਾਲ ਲਾਤੀ ਕਿੱਦਾਂ ਗਲਤ ਗੱਲ ਆ ਤੁਹਾਡੀ ਯਾਰ।
ਪਾਪਾ
ਬੜਾ ਗੈਪ, ਹੱਥ ਜਿੰਨਾ ਗੈਪ ਆ ਪਾਪਾ ਕਹਿੰਦੇ।
ਪਾਪਾ ਆ ਕੀ? ਇਹ ਤਾਂ ਜੱਫੀ ਪਵਾ ਰੱਖੀ ਹੈ ਕੰਧ ਨਾਲ। ਮੈਂ ਅੱਜ ਅੱਗੇ ਬੈਠੂੰਗੀ ਪਾਪਾ ਕੇ ਸਾਥ।
ਇਧਰੋਂ ਆਇਆ ਉਹ ਆ ਪਨੀਰ ਪਕੌੜੇ ਖਾ ਲੈ।
ਲੈ ਹੁਣ ਖਵਾ ਦੋ।
ਹੋਰ ਅਸੀਂ ਖਾਦੇ ਹਨ ਉੱਥੇ। ਆ ਤਾਂ ਏਸੀ ਲਾਓ ਮਾੜਾ ਜਿਹਾ ਯਾਰ।
ਆਈ ਆਈ ਮਾੜੀ ਮੋਟੀ ਚੱਲ ਪਈ ਸੀ।
ਏਸੀ ਲੱਗਿਆ ਹੋਇਆ।
ਖੋਲ ਦੋ, ਵਾਈਬ ਜੀ ਆਉਂਦੀ ਫਿਰ। ਮਾਸੀ ਹਲੋ ਵਾਸ ਤੁਹਾਡੀ।
ਆਹ ਕਰ ਲਓ ਮਾੜਾ ਜਿਹਾ ਉੱਪਰ ਨੂੰ ਮੂੰਹ ਇਹਦਾ, ਥੱਲੇ ਵਾਲੇ ਦਾ।
ਕਰ ਲਿਆ ਕਰ ਲਿਆ ਉੱਤੇ।
ਮੈਂ ਕਿਹਾ ਗਰਮੀ ਏਦਾਂ ਹੀ ਜਿੱਦਾਂ ਆਪਾਂ ਨੂੰ ਹੁੰਦਾ ਵੀ ਖੇਚਲ ਹੈ।
ਉਹ ਭਾਜੀ।
ਕਿਸੇ ਦੇ ਦੋ।
ਇੱਧਰ ਗੁਰਸ਼ਾਨ ਬਾਏ ਬਾਏ
ਚੰਗਾ ਫਤਿਹ, ਚਲੋ ਠੀਕ ਹੈ,
ਹੁਣ ਬਾਅਦ ਚੋਂ ਵੇਖਿਆ।
ਬਾਏ ਬਾਏ।
ਓਕੇ।
ਤੇ ਲੋ ਜੀ ਆ ਗਏ ਸੀ ਅਸੀਂ ਵਾਪਸ ਤੇ ਹੁਣ ਅਸੀਂ ਰਾਹ 'ਚ ਕਰਦੇ ਪਏ ਆ ਬ੍ਰੇਕਫਾਸਟ। ਉਹ ਫਤਿਹ ਕਹਿੰਦਾ ਮੈਂ ਖਾਣਾ ਹੀ ਨਹੀਂ। ਕੀ ਕਹਿੰਦਾ?
ਇਹ ਤਾਂ ਸ਼ੌਕ ਹੀ ਹੁੰਦਾ ਵੀ ਮੇਰੇ ਲਈ ਮੰਗਵਾਇਆ।
ਖਾਓ ਤੁਸੀਂ ਤਾਂ ਖਾਓ।
ਮੇਰਾ ਨਹੀਂ ਹੈਗਾ ਉਹ ਆ ਗਿਆ।
ਉਹਦੇ 'ਚੋਂ ਕੀ ਹੋਰ ਆ? ਉਹਦੇ 'ਚ ਵੀ ਇਹੀ ਕੁਛ ਹੈ, ਸੇਮ ਹੈ,
ਉਹ ਤਾਂ ਹੁਣ ਉਹਨਾਂ ਨੂੰ ਪਤਾ ਹੈ।
ਸੇਮ ਹੈ।
ਨਹੀਂ ਨਹੀਂ ਹਾਂ।
ਇੱਧਰ ਕਰਦੇ ਪੁੱਤਰ, ਇੱਧਰ। ਹਾਂ।
ਹਾਂ ਹਾਂ।